ਪੁਰਸ਼ਾਂ ਦੇ ਸਥਾਨ ਤੇ ਤੁਸੀਂ ਆਏ ਹੋ, ਇੱਕ ਐਸਾ ਸੁੱਚਾ ਤੇ ਸੱਚਾ ਜੀਵਨ ਬਣਾਈਏ ਆਪਾਂ, ਇੰਨਾ ਸੁੱਚਾ ਜੀਵਨ ਬਣਾਈਏ ਕਿ ਜਿੱਧਰ ਨੂੰ ਜਾਈਏ ਅਸੀਂ, ਸਾਡੇ ਵਿੱਚੋਂ ਖੁਸ਼ਬੋਈ ਆਵੇ। ਜਦੋਂ ਵਿਆਹ ਸ਼ਾਦੀਆਂ 'ਚ ਤਿਆਰ ਹੋ ਕੇ ਜਾਂਦੇ ਆ, ਸੈਂਟ ਲਾ ਲੈਂਦੇ ਆ ਨਾ, ਸੈਂਟ ਲਾ ਲੈਂਦੇ ਆ, ਕਰੀਮਾਂ ਲਾ ਲੈਂਦੇ ਆ, ਉਹ ਕੁਝ ਸਮੇਂ ਲਈ ਖੁਸ਼ਬੋਈ ਹੁੰਦੀ ਹੈ। ਕੁਝ ਸਮੇਂ ਲਈ ਤੁਸੀਂ ਘੁੰਮੋਗੇ, ਉਹਦੇ ਸੈਂਟ ਬੜਾ ਸੋਹਣਾ ਲੱਗਿਆ, ਇਹਦੇ ਵਿੱਚੋਂ ਬੜੀ ਖੁਸ਼ਬੋਈ ਆਉਂਦੀ ਹੈ। ਪਰ ਜੇ ਤੁਸੀਂ ਉਹ ਖੁਸ਼ਬੋਈ ਆਪਣੇ ਅੰਦਰੋਂ ਪੈਦਾ ਕਰ ਲਓ, ਜਿਹੜੀ ਜਿੱਧਰ ਨੂੰ ਜਾਓ ਉਧਰ ਖੁਸ਼ਬੋਈ ਆਵੇ, ਜਿਵੇਂ ਮਿਰਗ ਦੀ ਧੁੰਨੀ ਚੋਂ ਆਉਂਦੀ ਹੈ। ਮਿਰਗ ਦੀ ਧੁੰਨੀ ਵਿੱਚ ਕਸਤੂਰੀ ਹੁੰਦੀ ਹੈ, ਕਸਤੂਰੀ ਦੇ ਵਿੱਚੋਂ ਖੁਸ਼ਬੋਈ ਆਉਂਦੀ ਹੈ, ਪਰ ਮਿਰਗ ਨੂੰ ਪਤਾ ਨਹੀਂ ਕਿ ਖੁਸ਼ਬੋਈ ਕਿੱਥੋਂ ਆਉਂਦੀ ਹੈ। ਉਹ ਵਿਚਾਰਾ ਅਗਿਆਨਤਾ ਦੇ ਅਧੀਨ, ਉਹਨੂੰ ਬਾਣੀ ਦਾ ਸਹਾਰਾ ਨਹੀਂ ਮਿਲਿਆ, ਉਹਨੂੰ ਗੁਰੂ ਨਹੀਂ ਮਿਲਿਆ ਕੋਈ ਸਮਝਾਉਣ ਵਾਲਾ। ਉਹ ਕਸਤੂਰੀ ਆਪਣੀ ਨਾਭੀ 'ਚ ਲੈ ਕੇ ਘੁੰਮਦਾ ਪਿਆ, ਇਧਰੋਂ ਆਉਂਦੀ ਹੈ ਖੁਸ਼ਬੋਈ, ਇਧਰੋਂ ਆਉਂਦੀ ਹੈ, ਇਧਰੋਂ ਆਉਂਦੀ ਹੈ। ਉਹ ਖੁਸ਼ਬੋਈ ਦੇ ਪਿੱਛੇ ਭੱਜਦਾ, ਨਾ ਉਹ ਪਾਣੀ ਪੀਂਦਾ, ਉਹ ਕਹਿੰਦਾ ਮੈਨੂੰ ਉਹਨੂੰ ਪ੍ਰਾਪਤ ਨਹੀਂ ਹੁੰਦੀ। ਕਿਉਂ? ਉਹਨੇ ਗੁਰੂ ਦੀ ਸੰਗਤ ਨਹੀਂ ਹੋਈ, ਉਹਨੂੰ ਗਿਆਨ ਨਹੀਂ ਹੋਇਆ। ਸਾਨੂੰ ਸਤਿਗੁਰਾਂ ਦੀ ਸੰਗਤ ਹੈ, ਸਾਨੂੰ ਗਿਆਨ ਹੈ ਕਿ ਬਾਣੀ ਸਾਡੀ ਕਸਤੂਰੀ ਹੈ, ਬਾਣੀ ਸਾਡੀ ਕਸਤੂਰੀ ਹੈ। ਗਿਆਨ ਕੀ ਅੱਖੀਆਂ ਰੰਗ ਭਰੀ, ਲੋਇਨ ਨਿਜ ਨੂਰੀ, ਮਿਰਗਾ ਬਾਹਿਰ ਭਰਮ ਹੀ, ਨਾਭੀ ਕਸਤੂਰੀ। ਗਰੀਬਦਾਸ ਮਹਾਰਾਜ ਜੀ ਦੇ ਪਾਵਨ ਬਚਨ ਨੇ ਕਿ ਗਿਆਨ ਕੀ ਅੱਖੀਆਂ ਰੰਗ ਭਰੀ। ਇਹ ਅੱਖਾਂ ਦੇ ਵਿੱਚ ਗਿਆਨ ਆ ਜੇ ਕਿ ਕਿਵੇਂ ਗਿਆਨ ਆਊਗਾ? ਅੱਖਾਂ 'ਚ ਗਿਆਨ ਕਿਵੇਂ ਹੁੰਦਾ? ਕਿ ਅਸੀਂ ਚੰਗੀ ਚੀਜ਼ ਦੇਖੀਏ, ਅਸੀਂ ਗੁਰੂ ਦਾ ਦਰਸ਼ਨ ਕਰੀਏ, ਅਸੀਂ ਸੰਤ ਦਾ ਦਰਸ਼ਨ ਕਰੀਏ, ਅਸੀਂ ਉਸ ਪ੍ਰੇਮੀ ਦਾ ਦਰਸ਼ਨ ਕਰੀਏ ਜਿਹੜਾ ਨਾਮ ਦਾ ਰਸੀਆ ਹੈ। ਇਹ ਅੱਖਾਂ ਦਾ ਗਿਆਨ ਹੈ। ਗਿਆਨ ਕੀ ਅੱਖੀਆਂ ਰੰਗ ਭਰੀ, ਲੋਇਨ ਨਿਜ ਨੂਰੀ। ਲੋ ਪਾਉਂਦੀਆਂ ਸੀ ਪਹਿਲਾਂ ਭੈਣਾਂ ਬੱਚੇ ਦੇ, ਦੀਵਾ ਰੱਖਿਆ ਹੁੰਦਾ ਸਰੋਂ ਦੇ ਤੇਲ ਦਾ, ਬਜ਼ੁਰਗਾਂ ਨੂੰ ਪਤਾ, ਥੋੜਾ ਥੋੜਾ ਅਸੀਂ ਵੀ ਦੇਖਿਆ। ਉੱਤੇ ਉਹਦੇ ਏਦਾਂ ਕੋਲੀ ਹੁੰਦੀ ਸੀ, ਲੋ ਉਹਦੇ ਥੱਲੇ ਜੰਮ ਜਾਂਦੀ। ਬੀਬੀਆਂ ਨੁਹਾ ਕੇ ਬੱਚੇ ਨੂੰ ਉਹਦੇ ਉਹ ਪਾਉਂਦੀਆਂ ਅੱਖਾਂ 'ਚ। ਉਹਨਾਂ ਦੀ ਅੱਖਾਂ ਅੱਜ ਤੱਕ ਨਹੀਂ ਦੱਬੀਆਂ, ਉਹਨਾਂ ਦੀ ਅੱਖਾਂ ਅੱਜ ਤੱਕ, ਉਹਨਾਂ ਦੇ ਐਨਕ ਨਹੀਂ ਲੱਗੀ, ਉਹਨਾਂ ਦੇ ਲੈਂਜ ਨਹੀਂ ਪਏ। ਇਹ ਲੈਂਜ ਉਹਨਾਂ ਦੇ ਪਏ ਆ ਜਿਨ੍ਹਾਂ ਦੇ ਡ੍ਰੌਪਸ ਪੈਣ ਲੱਗ ਪਏ, ਉਹਨਾਂ ਦੇ ਲੈਂਜ ਪਏ। ਤਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਗਿਆਨ ਕੀ ਅੱਖੀਆਂ ਰੰਗ ਭਰੀ, ਲੋਇਨ ਨਿਜ ਨੂਰੀ।
ਉਹ ਜਿਹੜੀ ਲੋ ਹੈ, ਉਹ ਪਾਓ। ਉਹ ਕਿੱਥੋਂ ਮਿਲੂਗੀ? ਉਹ ਮਾਂ ਕੋਲੋਂ। ਮਾਂ ਕੌਣ ਹੈ? ਸਾਧੂ ਮਾਈ ਬਾਪ ਹੈ। ਮਿਲ ਕੇ ਸੁਖ ਉਪਜੇ, ਮੇਟੇ ਕੋਟ ਉਪਾਦ, ਭਵਨ ਚਤੁਰਦਿਸ ਢੂੰਢੀਏ, ਪਰਮ ਸਨੇਹੀ ਸਾਧ। ਕਹਿੰਦੇ ਉਸ ਮਾਈ ਬਾਪ, ਉਹ ਸੰਤ ਦੀ ਭਾਲ ਕਰੋ, ਉਹਦੀ ਖੋਜ ਕਰੋ, ਉਹ ਕਿੱਥੇ ਹੈ, ਉਹਦੀ ਖੋਜ ਵਿੱਚ ਨਿਕਲੋ। ਫਿਰ ਉੱਥੋਂ ਸਾਨੂੰ ਗਿਆਨ ਦੀ ਜਿਹੜੀ ਲੋ ਹੈ, ਉਹ ਸਾਡੀਆਂ ਅੱਖਾਂ 'ਚ ਪਊਗੀ। ਫਿਰ ਸਾਡੀਆਂ ਅੱਖਾਂ ਖੁੱਲਣਗੀਆਂ, ਅੱਖਾਂ ਖੁੱਲਣਗੀਆਂ, ਗੁਰੂ ਦਾ ਦਰਸ਼ਨ ਹੋਊਗਾ। ਗੁਰੂ ਦਾ ਦਰਸ਼ਨ ਹੋਊਗਾ, ਅਸੀਂ ਬਾਣੀ ਪੜ੍ਹਾਂਗੇ, ਬਾਣੀ ਪੜ੍ਹਾਂਗੇ, ਸਾਡੇ ਅੰਦਰ ਉਹ ਵਸੂਗੀ, ਵਸੂਗੀ ਤਾਂ ਅੰਦਰਲਾ ਸਾਡਾ ਹਿਰਦਾ ਉਹ ਗਦਗਦ ਹੋ ਜਾਊਗਾ, ਅੰਦਰੋਂ ਗਿਆਨ ਦੀ ਜਾਗਰਤੀ ਹੋ ਜਾਊਗੀ। ਜਦੋਂ ਅੰਦਰੋਂ ਗਿਆਨ ਜਾਗ ਗਿਆ ਤਾਂ ਮੋਹੀ ਤੋਹੀ, ਤੋਹੀ ਮੋਹੀ, ਕੁਛ ਅੰਤਰ ਨਾਹੀ। ਫਿਰ ਗੁਰੂ ਤੇ ਆਪਣੇ 'ਚ ਕੋਈ ਅੰਤਰ ਨਹੀਂ ਰਹਿ ਗਿਆ, ਕਿਉਂਕਿ ਉਹਦੀ ਜੋਤ ਵਰਗੀ। ਮਨ ਤੂੰ ਜੋਤ ਸਰੂਪ ਹੈ ਰੇ, ਆਪਣਾ ਮੂਲ ਪਹਿਚਾਨ। ਤੂੰ ਤਾਂ ਹੈ ਹੀ ਉਹ ਭੁੱਲਿਆ ਹੋਇਆ ਸੀ, ਤੈਨੂੰ ਗਿਆਨ ਨਹੀਂ ਸੀ ਹੋਇਆ, ਤੂੰ ਗੁਰੂ ਦਾ ਦਰਸ਼ਨ ਨਹੀਂ ਕੀਤਾ, ਤੂੰ ਬਾਣੀ ਨਹੀਂ ਪੜ੍ਹੀ, ਤੂੰ ਗੁਰੂ ਦੇ ਨੇੜੇ ਨਹੀਂ ਗਿਆ, ਤਾਂ ਤੂੰ ਹੋਇਆ ਸੀ ਦੂਰ। ਔਰ ਨਹੀਂ ਤਾਂ ਆਤਮ ਔਰ ਪਰਮਾਤਮਾ ਏਕੈ ਨੂਰ ਜਹੂਰ, ਵਿਚਕਰ ਝਾਈ ਕਰਮ ਕੀ ਤਾ ਤੇ ਕਹੀਏ ਦੂਰ। ਆਤਮਾ ਔਰ ਪਰਮਾਤਮਾ ਦੋ ਨਹੀਂ ਹੈ, ਇੱਕੋ ਹੀ ਹੈ, ਪਰ ਅਸੀਂ ਦੂਰ ਕਰ ਲਿਆ। ਸਾਡੇ ਅੰਦਰ ਐਸੇ ਵਿਕਾਰ ਜਾਗ ਗਏ, ਉਹ ਮੇਰਾ ਦੁਸ਼ਮਣ ਹੈ, ਉਹ ਮੇਰਾ ਮਿੱਤਰ ਹੈ, ਉਹ ਮੇਰਾ ਏਦਾਂ ਹੈ। ਗਰੀਬਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ, एक शत्रु एक मित्र हैं, भूल पड़ी रे प्राण, जम की नगरी जाएगा, शब्द हमारा मान। ਜਦ ਤੱਕ ਤੇਰੇ ਅੰਦਰੋਂ ਇਹ ਨਹੀਂ ਨਿਕਲਦਾ ਕਿ ਮੇਰਾ ਉਹ ਦੁਸ਼ਮਣ ਹੈ, ਉਹ ਮੇਰਾ ਮਿੱਤਰ ਹੈ, ਉਨੀ ਦੇਰ ਤੂੰ ਜਮਾਂ ਤੋਂ ਛੁੱਟ ਨਹੀਂ ਸਕਦਾ, ਉਨੀ ਦੇਰ ਜਮਾਂ ਤੋਂ ਨਹੀਂ ਛੁੱਟ ਸਕਦਾ। ਤੂੰ ਇੱਕ ਬਣ ਜਾ। ਕੋਈ ਜੱਗ ਵਿੱਚ ਨਾ ਬੈਰੀ ਹੈ, ਨਾ ਮਿੱਤਰ ਹੈ, ਸਭ ਇੱਕ ਹੈ, ਇੱਕ ਹੈ, ਸਭ ਉਹਦਾ ਰੂਪ ਹੈ। ਜਦੋਂ ਸਾਡੇ ਅੰਦਰ ਇਹ ਗਿਆਨ ਦੀ ਜੋਤ ਜਗ ਗਈ ਤਾਂ ਸਾਡਾ ਕਲਿਆਣ ਹੋ। ਸੰਗਤ ਜੀ, ਬੋਲਣ ਨੂੰ ਬੜਾ ਜੀ ਕਰਦਾ ਤੇ ਸੁਣਾਈ ਜਾਓ, ਸੁਣਾਈ ਜਾਓ, ਪਰ ਆ ਇੱਕ ਹਫ਼ਤਾ ਹੋ ਗਿਆ, ਰਾਮ ਵੀ ਕੀਰਤਨ ਕਰਕੇ ਗਿਆ, ਤੁਸੀਂ ਦੇਖਿਆ ਹੋਣਾ, ਉਹਦਾ ਵੀ ਬੋਲ ਖਰਾਬ ਹੋਇਆ ਹੋਣਾ। ਦੋਨੇ ਜਣੇ ਅਸੀਂ ਕੁੰਭ 'ਚ ਗਏ ਹੋਏ ਸੀ, ਉੱਥੋਂ ਹੀ ਸਿਸਟਮ ਜਿਹਾ ਅਪਸੈਟ ਹੋ ਗਿਆ, ਖਾਂਸੀ, ਬੁਖਾਰ। ਆਉਂਦੀ ਹੈ ਸ਼ਰਮ, ਕਿ ਇਹ ਕੋਈ ਵੀ ਪ੍ਰੋਗਰਾਮ ਮੇਰਾ ਹੁੰਦਾ, ਕਿਤੇ ਵੀ ਹੁੰਦਾ, ਉੱਥੇ ਜਾ ਕੇ ਉਨੇ ਦਿਨ ਮੇਰੇ ਕੋਲੇ ਰਹਿੰਦੇ। ਔਰ ਕੋਲੇ ਰਹਿਣਾ ਨਹੀਂ ਕਿ ਵੀ ਬੈਠੇ ਆ ਬਸ, ਮੈਂ ਬੈਠਾ ਤੇ ਬੈਠ, ਨਹੀਂ, ਨਹੀਂ। ਜ਼ਿੰਮੇਵਾਰੀਆਂ ਜਿਹੜੀਆਂ ਮੈਂ ਘੁੰਮ ਕੇ ਕੰਮ ਕਰ ਰਿਹਾ, ਉਹ ਇਹ ਕਰਦੇ ਆ। ਮੈਂ ਬੈਠਾ ਹੁੰਦਾ, ਇਹ ਕੰਮ ਕਰਦੇ ਆ। ਹਰ ਪਾਸੇ ਦੀ ਜ਼ਿੰਮੇਵਾਰੀ, ਕੋਈ ਸਾਧੂ ਆ ਗਿਆ, ਉਹਨੂੰ ਸੰਭਾਲਣਾ, ਕਿਸੇ ਦਾ ਆਸਣ ਲਵਾਉਣਾ, ਕਿਸੇ ਨੂੰ ਚਾਹ ਪਾਣੀ, ਜਲ ਪਾਣੀ ਛਕਾਉਣਾ, ਟੋਟਲ ਡਿਊਟੀ ਇਹ ਲੈਂਦੇ ਆ। ਪਰ ਮੈਂ ਸ਼ਰਮਿੰਦਾ ਕਿ ਮੈਂ ਨਹੀਂ ਆ ਸਕਦਾ। ਮੈਨੂੰ ਡੇਲੀ ਆਉਣਾ ਚਾਹੀਦਾ ਸੀ, ਘੰਟਾ 2 ਘੰਟੇ ਡੇਲੀ। ਪ੍ਰੋਗਰਾਮ ਵੀ ਇੰਨੇ ਹੋ ਜਾਂਦੇ ਇਹਨਾਂ ਦਿਨਾਂ 'ਚ, ਇਹਨਾਂ ਨੂੰ ਪਤਾ ਸਾਰਾ।
ਜੋੜ ਕੇ ਗਏ। ਆਪ ਬੜੇ ਹੀ ਧੰਨ ਦੇ ਯੋਗ ਹੋ, ਜੋ ਕਿ 3 ਤਰੀਕ ਤੋਂ ਲੈ ਕੇ ਅੱਜ 9 ਤਰੀਕ ਤੱਕ, 7 ਦਿਨ ਤੋਂ ਲੈ ਕੇ ਆਚਾਰੀਆ ਗਰੀਬਦਾਸ ਦੀ ਕਲਿਆਣਕਾਰੀ ਬਾਣੀ।
ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਜੀ, ਤੇ ਜਿੱਥੋਂ ਅਸੀਂ ਸੇਧ ਲੈਂਦੇ ਹਾਂ, ਗੱਦੀ ਤੇ ਬਿਰਾਜਮਾਨ ਗ੍ਰੰਥ ਸਾਹਿਬ, ਸਾਰੀ ਸੰਗਤ, ਬਾਬਾ ਜੀ ਨੇ ਬਿਲਕੁਲ ਠੀਕ ਹੀ ਕਿਹਾ ਕਿ ਮੇਰਾ ਇਹ ਨਗਰ
ਮੰਡੀ ਬੋਰਡ ਦੇ ਵਿੱਚ ਜੋ ਡਿਊਟੀ ਕਰਦੇ ਨੇ। ਬੋਲੇ ਸੋ ਨਿਹਾਲ। ਸੋ ਆਪ ਜੀਆਂ ਦੇ ਸਹਿਯੋਗ ਨਾਲ ਸੋ ਇਹ ਬੇਨਤੀ ਹੈ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਜੋ ਇਸ ਸਥਾਨ ਨਾਲ ਪਹਿਲਾਂ ਤੋਂ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਜਿਨ੍ਹਾਂ ਦੀ ਆਸਥਾ ਹੈ, ਸ਼ਰਧਾ ਹੈ, ਉਹਨਾਂ ਵੱਲੋਂ ਜੋ ਬਾਹਰ ਕੌਲਦਾਸ ਸਾਹਿਬ ਮਹਾਂਪੁਰਸ਼ਾਂ ਦੀ ਸਮਾਧ ਆ, ਉਹਦੇ ਲਈ 1 ਲੱਖ ਰੁਪਇਆ ਸਮਾਧੀ ਵਾਸਤੇ ਦਿੱਤਾ ਗਿਆ ਸੀ। ਪਿਛਲੇ ਸਾਲ 900 ਮਣ ਰਹਿ ਗਿਆ ਸੀ। ਸੋ ਇਸ ਵਾਰ ਵੀ ਉਹਨਾਂ ਨੇ ਆਪਣੀ ਮਾਤਾ ਜੀਆਂ ਦੇ ਨਾਂ ਤੇ, ਮਾਤਾ ਕਰਤਾਰ ਕੌਰ ਜੀਆਂ ਦੇ ਨਾਂ ਤੇ ਜੋ ਇਹ ਪੱਥਰ ਲੱਗਿਆ, ਟਾਇਲ ਲਾਈ ਗਈ ਹੈ, ਉਹਦੇ ਲਈ 1 ਲੱਖ ਰੁਪਇਆ ਇਸ ਵਾਰ ਵੀ ਭਗਵੰਤ ਸਿੰਘ ਨੇ, ਉਹਨਾਂ ਦੇ ਸਮੂਹ ਪਰਿਵਾਰ ਨੇ ਸੇਵਾ ਕੀਤੀ ਹੈ ਮਾਤਾ ਜੀਆਂ ਦੀ ਯਾਦ ਦੇ ਵਿੱਚ। ਤੇ ਉਹਨਾਂ ਵੱਲੋਂ 25 ਜੋ ਪੀੜ੍ਹੀਆਂ ਨੇ ਲੰਗਰ ਵਾਸਤੇ, ਜੋ ਬਰਤਨਾਂ ਦੀ ਸੇਵਾ ਕਰਦੀਆਂ ਨੇ ਮਾਤਾਵਾਂ ਭੈਣਾਂ ਬੈਠ ਕੇ ਉੱਪਰ, ਕਿਉਂਕਿ ਗੋਡਿਆਂ ਦੀ ਪ੍ਰੋਬਲਮ ਹੈ, 10,000 ਰੁਪਇਆ ਪੀੜ੍ਹੀਆਂ ਵਾਸਤੇ ਵੀ ਭਗਵੰਤ ਸਿੰਘ ਜੀ ਨੇ ਸੋ ਇਹ ਸੇਵਾ ਕੀਤੀ ਹੈ। 1 ਲੱਖ ਰੁਪਇਆ ਆ ਕੈਸ਼। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਤਿ ਸਾਹਿਬ। ਬਹੁਤ ਧੰਨਵਾਦ ਹੈ ਜੀ ਭਗਵੰਤ ਸਿੰਘ ਜੀ ਦਾ ਵੀ ਤੇ ਇਹਨਾਂ ਦੇ ਨਾਲ ਜੋ ਸ਼ੀਸ਼ੇ ਲੱਗੇ ਨੇ ਉੱਪਰ ਗੱਦੀ ਸਾਹਿਬ ਤੇ, ਪ੍ਰਭਜੋਤ ਬਾਬਾ ਜੀ, ਮਦਨ ਲਾਲ ਜੀ ਧੂਰੀ ਤੋਂ।
ਉਹ ਵੀ ਆ ਕੇ ਆਪਣਾ ਪ੍ਰਸਾਦ ਲੈ ਲੈਣ ਉਹਨਾਂ ਦੇ। ਤੇ ਸੁਖਬੀਰ ਸਿੰਘ ਜੀ ਮੀਰਹੇੜੀ ਤੋਂ, ਅਰਮਾਨ ਮੀਰਹੇੜੀ ਤੋਂ, ਸੁਖਜਿੰਦਰ ਜੀ ਮੀਰਹੇੜੀ ਤੋਂ, ਹਰਦੀਪ ਸਿੰਘ ਜੀ, ਹਰਦੀਪ ਸਿੰਘ, ਗੁਰਬੀਰ ਸਿੰਘ, ਪ੍ਰਭਜੋਤ ਸਿੰਘ, ਨਿਰਪਾਲ ਸਿੰਘ, ਬਲਕਾਰ ਸਿੰਘ,
ਬਾਬਾ ਜੀ ਸਾਹਮਣੇ ਦੇਖਿਓ।
ਨਵੀ ਬਾਂਸਲ, ਨਵੀ ਬਾਂਸਲ, ਦਵਿੰਦਰ,
ਸਾਹਮਣੇ ਦੇਖਿਓ।
ਦਵਿੰਦਰ ਬਾਬਾ ਜੀ, ਨਰਿੰਦਰ ਬਾਬਾ ਜੀ, ਮਹੰਤ ਸੁਖਦੇਵ ਦਾਸ ਜੀ ਦੇ ਬੇਟੇ, ਜੋ ਸਦਾ ਜ਼ਰੂਰ ਛਕ ਕੇ ਜਾਣਾ ਜੀ। ਸਾਰੀਆਂ ਸੰਗਤਾਂ ਦਾ, ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਦੇ ਨਾਲ ਸਾਰੀ ਸੰਗਤ ਆਖੋ ਸਤਿ ਸਾਹਿਬ। ਸੋ
ਹੁਣ ਤੀਜੀ ਲੜੀ ਵਾਲੇ ਸਰਪੰਚ ਕਰਮਜੀਤ ਸਿੰਘ ਪੰਮੀ, ਪ੍ਰਚੰਦ ਸਿੰਘ ਕੇਂਦਰੀਆ ਪਰਿਵਾਰ, ਸੁਖਦੇਵ ਸਿੰਘ, ਕ੍ਰਿਸ਼ਨ ਸਿੰਘ, ਬਲਵੰਤ ਸਿੰਘ, ਸਾਹਿਬ ਸਵਰਗਵਾਸੀ ਮੋਹਨ ਸਿੰਘ, ਜਸਵੀਰ ਸਿੰਘ ਸੀਰਾ, ਜਰਨੈਲ ਸਿੰਘ ਰਮਾਲੀਏ, ਕਰਮਜੀਤ ਸਿੰਘ ਕਰਮੀ, ਸਰਬਜੀਤ ਕੌਰ, ਡਾਕਟਰ ਫਤਿਹ ਸਿੰਘ ਗੁਲਾਬਰ ਬਰਨਾਲੇ ਵਾਲੇ।
ਉਸ ਗੁਰ ਤੇ ਹਾਜ਼ਰੀਆਂ ਲਗਵਾ ਰਹੇ ਹਾਂ। ਬਾਕੀ ਸਾਰੀਆਂ ਸੰਗਤਾਂ ਨੂੰ ਕਮਰਾ ਵੀ ਮਾਫ ਕੀਤਾ ਹੈ।
ਅਭੰਗੀ ਹੈ ਸਤ ਸੰਗੀ ਅਵਗਤ ਕਾ ਦੀਦਾਰ ਹੈ। ਧੰਨ ਸਤਿਗੁਰ ਉਪਦੇਸ਼ ਦੇਵਾ 84।
ਰੋਮ ਮੇ ਜਾਪ ਜਪ ਅਸ਼ਟ ਕਮਲ ਦਲ ਮੇਲ ਹੈ।
ਸੁਰਤ ਨਿਰਤ ਕੋ
ਕਮਲ ਪਟ ਹੋ ਜਾਰੀ ਪਤ ਬਿਨ ਤੇਲ ਹੈ।
ਹਰਦਮ ਬੋਧ।